ਆ ਜਿਹੜੀ ਇੱਕ ਸੋਨੀਆ ਮਾਨ ਹੈ ਜੀ, ਇੱਕ ਚਲੋ ਸਾਡੀ ਭੈਣ ਹੈ ਵਿਚਾਰੀ, ਉਹਨੇ ਹੁਣ ਤਾਜ਼ਾ ਉਹਨੂੰ ਸ਼ੌਂਕ ਚੜਿਆ। ਉਹ ਹੁਣ ਪੰਜਾਬ ਦਾ ਇੱਕ ਵਾਰੀ ਕੈਮਰਾ ਘੁਮਾਈ ਇਹਨਾਂ ਨੂੰ ਜਰਾ, ਆ ਆ ਸਾਰੇ ਮਿਹਨਤ ਕਿਰਤ ਕਰਨ ਵਾਲੇ ਲੋਕਾਂ ਨੂੰ, ਜੱਟਾਂ ਜ਼ਿਮੀਂਦਾਰਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਪਤਾ ਕੀ ਸਮਝਾ ਰਹੀ, ਇੱਧਰ ਕਰੋ ਕੈਮਰਾ ਕਰਨ। ਉਹ ਕਹਿੰਦੀ ਆ ਕਿ ਮਹੋਰਾ ਕਿੱਦਾਂ ਬੰਦ ਕਰਨਾ ਹੈ, ਤੁਸੀਂ ਮੇਰੇ ਤੋਂ ਸਿੱਖਣਾ ਵਾ।
ਮੋਰੇ ਚੋਂ ਪਾਣੀ ਆਉਂਦਾ ਪਿਆ, ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ। ਆਹ ਪੂਰੀ ਲੇਨ ਤਿਆਰ, ਨਹੀਂ ਤੇ ਰਾਤ ਤੱਕ ਪਾਣੀ ਬਾਬਾ ਜੀ ਉੱਤੇ ਤੱਕ ਚੜ ਜਾਣਾ। ਅੱਛਾ ਜੀ।
ਮਹੋਰਾ ਕਿੱਦਾਂ ਬੰਦ ਕਰਨਾ ਹੈ, ਤੁਸੀਂ ਮੇਰੇ ਤੋਂ ਸਿੱਖਣਾ ਵਾ। ਤੁਹਾਨੂੰ ਨਹੀਂ ਪਤਾ ਮਹੋਰਾ ਕਿੱਦਾਂ ਪਾਣਾ ਬੰਦ। ਉੱਥੇ ਬੰਨ ਜਿਹੇ ਤੇ ਖੜੇ ਹੋ ਕੇ ਅਖੇ ਇੱਕ ਬੋਰੀ ਲੈਣੀ ਹੈ, ਉਸ ਬੋਰੀ ਦੇ ਵਿੱਚ ਰੇਤਾ ਭਰਨੀ ਹੈ, ਫਿਰ ਉਸ ਬੋਰੀ ਨੂੰ ਐ ਘੁਮਾ ਕੇ ਤੇ ਮੋਰੇ ਦੇ ਵਿੱਚ ਠੁੱਸ ਦੇਣਾ ਹੈ, ਠੁੱਸ ਦੇਣਾ। ਅੱਧੇ ਬੰਦੇ ਜਿੱਦਾਂ ਅਸਰਾਨੀ ਨਹੀਂ ਸੀ ਇੱਕ ਕਲਾਕਾਰ ਬਣਿਆ ਸੀ ਸ਼ੋਲੇ ਫਿਲਮ 'ਚ, ਅੱਧੇ ਬੰਦੇ ਇੱਧਰਲੇ ਪਾਸੇ ਚੱਲ ਜਾਓ, ਅੱਧੇ ਬੰਦੇ ਇੱਧਰਲੇ ਚੱਲ ਜਾਓ, ਐਵੇਂ
ਕੁਝ ਬੰਦੇ ਇੱਧਰ ਨੂੰ ਨਿਕਲ ਜਾਣ, ਤੋੜੇ ਨਾਲ ਹੱਥ ਫੜ ਲਓ, ਕਹੀ ਫੜ ਲਓ, ਮਿੱਟੀ ਉੱਚ ਪਾ ਕੇ ਉੱਥੇ ਫਸਾਈ ਜਾਓ।
ਅਖੇ ਅੱਧੇ ਬੰਦੇ ਮੋਰੇ 'ਚ ਠੁੱਸਣ ਲਈ ਐ ਨੂੰ ਚੱਲ ਜਾਓ, ਅੱਧੇ ਜਿਹੜੇ ਐ ਨੂੰ ਲੰਘ ਜਾਓ। ਬਾਬਾ ਜੀ ਬਹੁਤਾ ਹੀ ਪਾਣੀ ਆ ਚੱਲਿਆ ਵਾ। ਉਹ ਨਲਾਇਕੋ, ਇਹ ਪਾਣੀ ਦੋ ਹਜ਼ਾਰ ਤੇਈ 'ਚ ਵੀ ਆਇਆ ਸੀਗਾ। ਕਮਲਿਓ ਕਮਲਿਓ, ਅਠਾਸੀ 'ਚ ਪੂਰਾ ਰਿਕਾਰਡਡ ਆ, ਔਰ ਦੋ ਹਜ਼ਾਰ ਤੇਈ ਵਿੱਚ ਸਾਰੇ ਪੰਜਾਬ ਦੇ ਕੱਲੇ ਕੱਲੇ ਥਾਂ ਤੋਂ ਜਿੱਥੇ ਤੁਸੀਂ ਬੰਨ ਟੁੱਟਿਆ, ਉਹਦਾ ਪੰਜਾਬ ਸਰਕਾਰ ਦੇ ਕੋਲ ਪੁਖਤਾ ਰਿਕਾਰਡ ਹੈ। ਤਿੰਨ ਚਾਰ ਮਹੀਨੇ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਮੀਟਿੰਗ ਸੱਦੀ, ਪਹਿਲਾਂ ਜਿਹੜੇ ਕਮਜ਼ੋਰ ਪੁਆਇੰਟ ਸੀਗੇ ਉਹਨਾਂ ਨੂੰ ਸਾਰੇ ਤੁਸੀਂ ਬੰਨ ਨੂੰ ਮਜ਼ਬੂਤ ਕਰਦੀ, ਸਾਰੇ ਦਰਿਆਵਾਂ ਦੀ ਡੀਸਿਲਟਿੰਗ ਦਾ ਪ੍ਰਬੰਧ ਕਰਦੀ, ਸਾਰੀਆਂ ਵਹੀਆਂ ਤੇ ਨਹਿਰਾਂ ਦੇ ਵਿੱਚ ਜਿੱਥੇ ਅੜਿੱਕੇ ਪਏ ਹੋਏ ਨੇ, ਜਿੱਦਾਂ ਸਾਡੇ ਢਿਲਵਾਂ ਦੇ ਪੁਲ ਜੀਟੀ ਰੋਡ ਦੇ ਉੱਤੇ ਥੱਲੇ ਅੜਿੱਕਾ ਪਿਆ, ਜਿਹਦੇ ਕਰਕੇ ਆਹ ਨੰਗਲ ਦਾ ਸਾਰਾ ਇਲਾਕਾ ਜਿਹੜਾ ਬੈਕ ਮਾਰ ਕੇ ਪਾਣੀ ਆਉਂਦਾ ਸੀਗਾ। ਕਿਸੇ ਨੇ ਕੋਈ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਮੀਟਿੰਗ ਨਹੀਂ ਕੀਤੀ। ਇੱਕ ਇਹਨਾਂ ਦੀ ਕੋਈ ਮਾਣੂਕੇ ਐਮਐਲਏ ਅੱਜ ਉਹ ਜਿੱਦਾਂ ਬੋਰਾ ਨਹੀਂ ਹੁੰਦਾ ਆਪਣਾ ਖਾਦ ਦਾ, ਉਹ ਬੋਰੇ ਨੂੰ ਸਿਰ 'ਚ ਪਾ ਕੇ ਐਵੇਂ ਤੁਹਾਨੂੰ ਕੀ ਚਾਹੀਦਾ, ਤੁਹਾਨੂੰ ਕੀ ਚਾਹੀਦਾ। ਅੱਛਾ, ਇੱਕ ਇਹਨਾਂ ਦਾ ਲਾਲਜੀਤ ਭੁੱਲਰ, ਦੇਖੋ ਕਿੱਡੀ ਹੋਛੀ ਹਰਕਤ ਹੈ, ਗਰੀਬ ਆਦਮੀ ਇਕੱਠੇ ਹੋਏ ਹੋਏ ਨੇ, ਚਲੋ ਗਰੀਬਾਂ ਦੀ ਤਾਂ ਮਜਬੂਰੀ ਆ, ਉਹਨਾਂ ਨੂੰ ਪੰਜਾਹ ਹਜ਼ਾਰ ਦੀ ਦੱਥੀ ਕੱਢ ਕੇ ਪੰਜ ਸੌ ਪੰਜ ਸੌ ਤੈਨੂੰ ਵੀ ਦੇਣਾ ਬੀਬੀ, ਤੈਨੂੰ ਵੀ ਦੇਣਾ। ਕੀ ਇਹ ਫਲੱਡ ਰਿਲੀਫ ਹੈ? Flood relief is a complete package by the government of India, one package, and second package is by the government of Punjab. ਇਹਦੀ ਤਿਆਰੀ ਅੱਜ ਤੋਂ ਇਹਨਾਂ ਨੂੰ ਚਾਰ ਛੇ ਮਹੀਨੇ ਪਹਿਲਾਂ ਰੱਖਣੀ ਚਾਹੀਦੀ ਸੀ। ਅਗਰ ਹੜ੍ਹ ਆ ਗਿਆ ਤੇ ਅਸੀਂ ਪਸ਼ੂਆਂ ਦੇ ਵਾਸਤੇ ਕੀ ਸਾਡੇ ਕੋਲ ਐਮਰਜੈਂਸੀ ਹੈਲਪ ਆ, ਜਿਹੜੇ ਗਰੀਬਾਂ ਦੇ ਘਰ ਡਿੱਗਣਗੇ ਉਹਦੇ ਵਾਸਤੇ ਕੀ ਐਮਰਜੈਂਸੀ ਹੈਲਪ ਆ, ਜਿਹੜੀਆਂ ਫਸਲਾਂ ਖਰਾਬ ਹੋਣਗੀਆਂ ਉਹਦੇ ਵਾਸਤੇ ਤੁਰੰਤ ਅਸੀਂ ਕੀ ਸਪੋਰਟ ਕਰ ਦਿੰਦੇ ਆ। ਕੁਛ ਨਹੀਂ ਕਰ ਸਕੇ, ਬਸ ਐਵੇਂ ਆ ਲੱਲਾ ਭੱਬਾ ਆ ਵੀਡੀਓ ਬਣਾਤੀ, ਭਗਵੰਤ ਮਾਨ ਨੇ ਕਿਸੇ ਦੇ ਗਲ ਲੱਗ ਕੇ ਰੋ ਲਿਆ, ਕਿਸੇ ਥੱਲੇ ਭੁੰਜੇ ਰੱਖ ਕੇ ਰੋਟੀ ਲੈ ਲਈ। ਕੀ are these flood affected measures? ਇੱਕ ਗੱਲ ਨਾ ਕੱਲ ਮਨਿੰਦਰਜੀਤ ਸਿੱਧੂ ਨੇ ਬੜੀ ਤਕੜੀ ਐਕਸਪੋਜ਼ ਕਰਤੀ ਆ, ਜਿਹੜਾ ਕੇਜਰੀਵਾਲ ਤੇ ਸਿਸੋਡੀਆ ਉਹ ਤਿੰਨ ਹਫ਼ਤਿਆਂ ਦੇ ਪੰਜਾਬ ਨਹੀਂ ਵੜੇ ਜੀ। ਨਾ ਸਾਡੇ ਪ੍ਰਾਈਮ ਮਿਨਿਸਟਰ ਨੇ ਟਵੀਟ ਕੀਤਾ, ਨਾ ਕਿਸੇ ਨੈਸ਼ਨਲ ਮੀਡੀਆ ਨੇ ਪੰਜਾਬ ਵੱਲ ਕੋਈ ਝਾਤ ਹੀ ਮਾਰੀ ਵੀ ਅਠਾਰਾਂ ਉੱਨੀ ਜ਼ਿਲ੍ਹੇ ਹੜ੍ਹ 'ਚ ਡੁੱਬ ਗਏ ਨੇ, ਕਿਸੇ ਨੇ ਨਹੀਂ ਦਿਖਾਇਆ। ਤੇ ਕੇਜਰੀਵਾਲ ਤਿੰਨ ਹਫ਼ਤਿਆਂ ਦਾ ਕੇਜਰੀਵਾਲ ਤੇ ਸਿਸੋਡੀਆ ਪੰਜਾਬ ਨਹੀਂ ਵੜੇ। ਹੁਣ ਪਤਾ ਲੱਗਿਆ ਮਨਿੰਦਰਜੀਤ ਸਿੰਘ ਸਿੱਧੂ ਨੇ, ਲੋਕ ਟੀਵੀ ਵਾਲੇ ਨੇ ਕਿਹਾ, ਮੈਂ ਵੀ ਟਵੀਟ ਕੀਤਾ, ਮੇਰੇ ਟਵਿੱਟਰ ਐਕਸ ਤੇ ਜਾ ਕੇ ਦੇਖ ਸਕਦੇ ਹੋ, ਕਿ ਜਿੱਦਣ ਇਹਨਾਂ ਦੀ ਤਰੀਕ ਸੀਗੀ ਸ਼ਰਾਬ ਘੁਟਾਲੇ ਦੀ ਦਿੱਲੀ ਪੀਐਮਐਲਏ ਕੋਰਟ ਵਿੱਚ, ਇਹਨਾਂ ਨੇ ਦੇਖਿਆ ਯਾਰ ਸ਼ਰਾਬ ਘੁਟਾਲੇ ਵਿੱਚ ਜਾਵਾਂਗੇ, ਉੱਥੇ ਪ੍ਰੋਸੀਡਿੰਗ ਅੱਗੇ ਵਧੇਗੀ, ਗਵਾਹੀਆਂ ਚੱਲਣਗੀਆਂ, ਦੋ ਕੰਮ ਕਰ ਲੈਂਦੇ ਆ, ਉਧਰ ਪਾ ਦਿੰਦੇ ਆ ਐਗਜ਼ੈਂਪਸ਼ਨ ਕਿ ਪੰਜਾਬ ਦੇ ਵਿੱਚ ਫਲੱਡਸ ਆਏ ਹੋਏ ਨੇ ਤੇ ਪੰਜਾਬ ਦੇ ਬਹਾਨੇ ਅਸੀਂ ਉਹ ਤਰੀਕ ਉੱਥੋਂ ਲੈ ਲੈਂਦੇ, ਐਗਜ਼ੈਂਪਸ਼ਨ ਲਈ ਆ ਮਿੱਥ ਕੇ। ਇਹਨਾਂ ਨੂੰ ਪੁੱਛੋ, ਤੁਸੀਂ ਤਿੰਨ ਹਫ਼ਤੇ ਜਦੋਂ ਦਾ ਵੀਹ ਪੱਚੀ ਦਿਨ ਦਾ ਪਾਣੀ ਦਰਿਆਵਾਂ 'ਚ ਚੜ ਗਿਆ, ਤੁਸੀਂ ਪਹਿਲਾਂ ਕਿਉਂ ਨਹੀਂ ਆਏ? ਸਿਰਫ ਆਪਣੀ ਕੋਰਟ ਦੀ ਕਾਰਵਾਈ ਦੀ ਅਦਾਲਤ ਤੋਂ ਸ਼ਰਾਬ ਘੁਟਾਲੇ 'ਚ ਬਚਣ ਵਾਸਤੇ ਤੁਸੀਂ ਪੰਜਾਬ ਨਾਲ ਐਡਾ ਵੱਡਾ ਕੋਝਾ ਮਜ਼ਾਕ ਕਰ ਸਕਦੇ ਹੋ ਯਾਰ। ਐਡੇ ਵੱਡੇ ਲੈਵਲ ਦੇ ਫਰਾਡ ਬੰਦੇ ਤੁਸੀਂ ਨਿਕਲ ਆਏ ਹੋ। ਤੁਸੀਂ ਪੰਜਾਬ ਦੇ ਨਾਲ, ਮਤਲਬ ਪੰਜਾਬ ਦੇ ਲੋਕਾਂ ਨੂੰ ਸਮਝਦੇ ਕੀ ਹੋ ਤੁਸੀਂ? ਪੰਜਾਬ ਦੇ ਲੋਕਾਂ ਨੂੰ ਤੁਸੀਂ ਕੋਈ ਮੂਰਖ ਲੋਕ ਸਮਝਦੇ ਹੋ? ਆ ਜਿੰਨੇ ਸਾਡੇ ਇੱਥੇ ਖੜੇ ਤੇ ਬਾਹਰ ਦੁਨੀਆ ਭਰ ਤੋਂ ਲੈ ਕੇ ਜਿਹੜੇ ਸਾਡੇ ਨੌਜਵਾਨ, ਉਹਨਾਂ ਦੀ ਇੱਕ ਵਾਰੀ ਸਪਿਰਿਟ ਤਾਂ ਦੇਖੋ ਕੇਜਰੀਵਾਲ ਸਾਹਿਬ, ਅਸੀਂ ਮਰ ਤਾਂ ਸਕਦੇ ਹਾਂ। ਔਰ ਬਹੁਤ ਸੋਹਣਾ ਇੱਕ ਜਥੇਦਾਰ ਨੇ ਕਿਹਾ, ਉਹ ਕਹਿੰਦਾ ਕੇਜਰੀਵਾਲ ਕਹਿੰਦਾ ਵਾ ਅਖੇ ਹਮ ਦਿੱਲੀ ਮੇਂ ਸੇ ਰਾਸ਼ਨ ਇਕੱਠਾ ਕਰਕੇ ਰਾਸ਼ਨ ਦਿੱਤਾ, ਅਸੀਂ ਨਹੀਂ ਲੈਣਾ ਹੈ ਕੇਜਰੀਵਾਲ ਦਾ ਰਾਸ਼ਨ, ਅਸੀਂ ਵੀ ਨਹੀਂ ਲੈਣਾ, ਤੁਹਾਨੂੰ ਦੱਸਤਾ, ਇਹ ਸਾਡਾ ਰਾਈਟ ਆ। ਪੰਜਾਬ ਦੇ ਲੋਕ ਆ ਜਿੰਨੇ ਇੱਥੇ ਖੜੇ ਆ, ਛੋਟੇ ਤੋਂ ਛੋਟਾ ਗਰੀਬ ਆਦਮੀ ਛੋਟੇ ਤੋਂ ਛੋਟੀ ਚੀਜ਼ ਵਾਸਤੇ ਟੈਕਸ ਭਰਦਾ ਵਾ। ਇਹ ਅਹਿਸਾਨ ਹੈ ਸਾਡੇ ਤੇ ਕੋਈ? ਇਹ ਕੋਈ ਅਹਿਸਾਨ ਮੰਗ ਰਹੇ ਅਸੀਂ ਕਿ ਸਾਨੂੰ ਜੀ ਹੜ੍ਹਾਂ ਵਿੱਚ ਸਾਡੀ ਮਦਦ ਕਰੋ? It is our right. ਅਸੀਂ ਇਸ ਦੇਸ਼ ਦੇ ਇਕੁਅਲ ਪਾਰਟਨਰਸ ਆ। ਅਸੀਂ ਟਰੈਕਟਰ ਮਸ਼ੀਨਰੀ ਲੈਂਦੇ ਆ, ਅਸੀਂ ਕੋਈ ਸੰਦ ਬਣਾਉਂਦੇ ਆ, ਅਸੀਂ ਸਾਬਣ ਤੇਲ ਲੈਂਦੇ ਆ, ਅਸੀਂ ਰਾਸ਼ਨ ਲੈਂਦੇ ਆ। ਹਰ ਗੱਲ ਵਿੱਚ ਜੀਐਸਟੀ ਤੋਂ ਲੈ ਕੇ ਵੈਟ ਤੋਂ ਲੈ ਕੇ ਸੇਲ ਟੈਕਸ ਤੋਂ ਲੈ ਕੇ ਪਤਾ ਨਹੀਂ ਕਿੰਨੇ ਟੈਕਸ ਦੁਨੀਆ ਜਹਾਨ ਦੇ ਇਸ ਦੇਸ਼ ਵਿੱਚ ਦਿੰਦੇ ਆ। ਤੇ ਸਾਨੂੰ ਕੇਜਰੀਵਾਲ ਤੇ ਉਹ ਕਹਿੰਦੇ ਨੇ ਕਿ ਅਸੀਂ ਦਿੱਲੀਓਂ ਸਮਾਨ ਇਕੱਠਾ ਕਰਕੇ ਲਿਆ ਕੇ ਤੁਹਾਨੂੰ ਦਿਆਂਗੇ ਰਾਹਤ। ਲੱਖ ਦੀ ਲਾਨਤ ਯਾਰ। ਔਰ ਦੋਨੋਂ ਸਰਕਾਰਾਂ ਫੇਲ ਹੋਈਆਂ ਨੇ। ਚਲੋ ਹੁਣ ਮੰਨਣ ਜਾਂ ਨਾ ਮੰਨਣ, ਐਵੇਂ ਬਹਾਨੇ ਬਣਾਈ ਜਾਣਗੇ। ਅੱਛਾ, ਜਿੱਥੇ ਜਾ ਰਹੇ ਨੇ ਇਹ ਸਾਰਾ ਸਕ੍ਰਿਪਟਡ ਡਰਾਮਾ ਵਾ। ਕੇਜਰੀਵਾਲ ਤੇ ਸਿਸੋਡੀਏ ਨੂੰ ਤੇ ਭਗਵੰਤ ਮਾਨ ਨੂੰ ਕਹੋ ਕਿ ਇੱਕ ਵਾਰ ਰੈਂਡਮਲੀ ਜਿੱਥੇ ਇਕੱਠ ਆ ਲੋਕਾਂ ਦਾ, ਉਹਨਾਂ ਦੇ ਵਿੱਚ ਜਾ ਕੇ ਦਿਖਾ ਦੇਣ, ਭਾਵੇਂ ਸਿਕਿਉਰਿਟੀ ਲੈ ਆਇਓ ਆਪਣੀ, ਜ਼ੈਡ ਵੀ ਲੈ ਆਇਓ, ਕੋਈ ਗੱਲ ਨਹੀਂ। ਇੱਕ ਵਾਰੀ ਲੋਕਾਂ ਦੇ ਵਿੱਚ ਵੜ ਕੇ, ਇਹ ਤਾਂ ਸਿਰਫ ਆਪਣੀ ਪਾਰਟੀ ਦੇ ਬੰਦੇ ਲਿਆਉਂਦੇ ਨੇ, ਉਹਨਾਂ ਦੇ ਉਹਨਾਂ ਦੇ ਨਾਲ ਖੜ ਕੇ ਇੱਕ ਐਵੇਂ ਵੀਡੀਓ ਬਣਾਉਣੀ ਹੁੰਦੀ ਆ, ਔਰ ਗਲ ਲੱਗ ਕੇ ਐਵੇਂ ਰੋ ਲਿਆ, ਜਿੱਦਾਂ ਮੈਂ ਉਦੋਂ ਸਮਝਾਇਆ ਸੀਗਾ, ਤੇ ਪੈਸੇ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਦਿਖਾਉਣਾ ਕਿ ਅਸੀਂ ਬਹੁਤ ਕੰਮ ਕਰ ਰਹੇ ਆ। ਸੋ ਬੜੀ ਬਦਕਿਸਮਤੀ ਆ ਪੰਜਾਬ ਦੀ, ਬੜੀ ਲੋਕਾਂ ਨੇ ਉਮੀਦ ਨਾਲ ਵੋਟ ਪਾਈ ਸੀ ਯਾਰ। ਔਰ ਡਾਕਟਰ ਗਾਂਧੀ ਦੀ ਗੱਲ ਸੁਣੋ, ਉਹ ਕਹਿੰਦਾ ਆਮ ਆਦਮੀ ਬੋਕਰ ਪਾਰਟੀ ਨੇ ਸਭ ਤੋਂ ਵੱਡੀ ਜਿਹੜੀ ਡਿਸਸਰਵਿਸ ਕੀਤੀ ਨਾ ਪੰਜਾਬ 'ਚ ਤੇ ਦੇਸ਼ ਵਿੱਚ, ਉਹਨਾਂ ਨੇ ਇਨਕਲਾਬ ਦੇ ਨਾਰੇ ਦਾ ਗਰਭਪਾਤ ਕੀਤਾ ਵਾ।
ਹੁਣ ਤੋਂ ਬਾਅਦ ਜਿਹੜਾ ਇਨਕਲਾਬ ਦੀ ਗੱਲ ਕਰੂਗਾ, ਲੋਕਾਂ ਨੇ ਕਹਿਣਾ ਭੱਜ ਜਾ ਇੱਥੋਂ, ਆ ਕੇਜਰੀਵਾਲ ਤੇ ਸਿਸੋਡੀਆ ਤੇ ਭਗਵੰਤ ਅਸੀਂ ਦੇਖ ਚੁੱਕੇ ਹਾਂ। ਉਹਨਾਂ ਨੇ ਅਬੋਰਟ ਕੀਤਾ ਦੀ ਆਈਡੀਆ ਆਫ ਰੈਵੋਲੂਸ਼ਨ। ਬੜੀ ਮੁਸ਼ਕਲ ਨਾਲ ਰੈਵੋਲੂਸ਼ਨ ਆਈ ਪੰਜਾਬ ਦੇ ਵਿੱਚ, ਬੜੀ ਮੁਸ਼ਕਲ ਨਾਲ ਆਉਂਦੀ, ਤੀਹ ਤੀਹ ਚਾਲੀ ਚਾਲੀ ਸਾਲ ਬਾਅਦ ਲੋਕ ਉੱਠਦੇ ਨੇ ਜਜ਼ਬੇ ਦੇ ਨਾਲ। ਯਾਰ ਤੁਸੀਂ ਉਹ ਉਹਦਾ ਵੀ ਧਿਆਨ ਨਹੀਂ ਕੀਤਾ, ਤੁਹਾਨੂੰ ਕੋਈ ਤਰਸ ਨਹੀਂ ਆਇਆ ਪੰਜਾਬ ਦੇ ਲੋਕਾਂ ਨੇ ਕਿ ਤੁਹਾਨੂੰ ਤਾਜ ਤੇ ਬਿਠਾ ਲਿਆ, ਸਿਰ ਦੇ ਤਾਜ ਬਣਾ ਲਿਆ, ਤੁਹਾਨੂੰ ਫਿਰ ਵੀ ਭੁੱਖ ਰਹੀ ਆ ਕਿ ਅਸੀਂ ਮਾਈਨਿੰਗ ਚੋਂ ਪੈਸੇ ਲੈ ਲਈਏ, ਅਸੀਂ ਲੈਂਡ ਪੂਲਿੰਗ ਪਾਲਿਸੀ ਬਣਾ ਲਈਏ, ਅਸੀਂ ਸੌ ਸੌ ਗੱਡੀ ਦੇ ਵਿੱਚ ਘੁੰਮ ਲਈਏ, ਅਸੀਂ ਲੈਂਡ ਕਰੂਜ਼ਰਾਂ ਤੇ ਚੜ੍ਹ ਲਈਏ, ਅਸੀਂ ਨਜ਼ਾਰੇ ਲੈ ਲਈਏ, ਅਸੀਂ ਹੈਲੀਕਾਪਟਰ ਚੜ੍ਹ ਲਈਏ। ਆਹ ਤੁਹਾਡੀ ਕਰਤੂਤ ਆ।